ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ Dhaliwal boutique ਤੇ। ਸਭ ਤੋਂ ਪਹਿਲਾਂ ਆਪਾਂ ਭੈਣਾਂ ਨਾਲ ਇੱਕ ਗੱਲ ਜਿਹੜੀ ਸ਼ੇਅਰ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਤੁਹਾਨੂੰ ਵੀਡੀਓ ਪਾਈ ਸੀ ਤੇ ਆਪਾਂ ਆਪਣੀ ਸਿਹਤ ਕਰਕੇ ਜਿਹੜੀਆਂ ਲੌਂਗ ਵੀਡੀਓ ਜੋ ਨਹੀਂ ਪਾਉਂਦੇ ਸੀ, ਤੇ ਹੁਣ ਆਪਾਂ ਬਿਲਕੁਲ ਠੀਕ ਹਾਂ। ਇਸ ਕਰਕੇ ਆਪਾਂ ਹੁਣ ਤੁਹਾਨੂੰ ਜਿਹੜੀਆਂ ਲੌਂਗ ਵੀਡੀਓ ਨੇ ਸ਼ੂਟਾਂ ਦੀਆਂ, ਉਹ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਸ਼ੂਟ। ਤੇ ਆਪਾਂ ਥੋੜ੍ਹਾ ਲੰਬੇ ਟਾਈਮ ਤੋਂ ਬਾਅਦ ਆ ਜਿਹੜੀ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸੂਟਾਂ ਦੀ ਸ਼ੇਅਰ ਕਰਾਂਗੇ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਜੀ। ਸੂਟ ਤੁਸੀਂ ਵੇਖਦੇ ਹੋ, ਆਪਾਂ ਸ਼ਾਰਟ ਵੀਡੀਓ ਤੁਹਾਡੇ ਨਾਲ ਡੇਲੀ ਅਪਲੋਡ ਕਰਦੇ ਹਾਂ। ਬਾਕੀ ਇੰਸਟਾਗ੍ਰਾਮ ਦੇ ਉੱਤੇ ਆਪਣੇ ਜਿਹੜੇ ਹੈਗਾ ਸੂਟਾਂ ਦੇ ਡਿਜ਼ਾਈਨ ਵਗੈਰਾ Dhaliwal dash dot boutique ਦੇ ਜਿਹੜਾ ਹੈਗਾ ਆਪਣਾ, ਉੱਥੇ ਜਾ ਕੇ ਜਿਹੜਾ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰੋ ਤੇ ਨਵੇਂ ਤੋਂ ਨਵੇਂ ਡਿਜ਼ਾਈਨ ਉੱਥੇ ਆਪਾਂ ਡੇਲੀ ਅਪਲੋਡ ਕਰਦੇ ਹਾਂ, ਜ਼ਰੂਰ ਦੇਖਿਆ ਕਰੋ। ਇਸ ਤੋਂ ਪਹਿਲਾਂ ਕਿ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹੁਣ ਪ੍ਰਿੰਟ ਸੂਟ ਕਾਟਨ ਦੇ, ਤੇ ਕੁਛ ਅਲੱਗ-ਅਲੱਗ ਵੈਰਾਈਟੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਮੈਂ ਸੂਟਾਂ ਦੀ ਜਿਹੜੀ ਵੀਡੀਓ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੀ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਤੇ ਅੱਗੇ ਚਲੋ ਜੀ, ਦੇਖਦੇ ਆਪਾਂ ਸੋਹਣੇ ਸੋਹਣੇ ਸੂਟ। ਇਹ ਹੈਗਾ ਆਪਣੇ ਕੋਲੇ ਪਹਿਲਾ ਸੂਟ, ਬਲੈਕ ਕਲਰ ਹੈ ਇਸਦਾ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸਦੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਦੀ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਗਾ, ਬਿਲਕੁਲ ਹੀ ਸੌਫਟ ਕੱਪੜਾ ਇਸ ਤਰ੍ਹਾਂ ਦਾ ਕਾਟਨ ਦਾ। ਇਸ ਦੇ ਨਾਲ ਸੈਲਫ ਪ੍ਰਿੰਟ ਹੈਗੀ ਹੈ ਜਿਹੜੀ ਬਾਟਮ ਹੈ, ਇਸ ਤਰ੍ਹਾਂ ਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸੈਲਫ ਪ੍ਰਿੰਟ ਹੈ। ਇਸ ਦੇ ਨਾਲ ਆਪਾਂ ਟੈਬੀ ਦਾ ਬਲੈਕ ਦੁਪੱਟਾ ਰੱਖਿਆ, ਇਹ ਆਪਾਂ ਇੱਕੋ ਹੀ ਕਲਰ ਦਾ ਡਾਈ ਕਰਵਾਇਆ ਹੈਗਾ। ਤੇ ਇਹ ਹੈਗਾ ਜੈਡ ਬਲੈਕ ਕਲਰ ਹੈ ਬਿਲਕੁਲ ਹੀ, ਫੋਨ ਦੇ ਵਿੱਚ ਥੋੜ੍ਹਾ ਜਿਹਾ ਕਲਰ ਦਾ ਫਰਕ ਪੈਂਦਾ ਪਰ ਬਿਲਕੁਲ ਜੈਡ ਬਲੈਕ ਕਲਰ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਜਿਹੜਾ ਹੈਗਾ ਕੱਪੜਾ। ਬਿਨਾਂ ਲਾਈਨਿੰਗ ਤੋਂ ਤੁਸੀਂ ਜਿੱਦਾਂ ਮਰਜ਼ੀ ਇਹ ਸੂਟ ਬਣਾ ਕੇ ਆਪਣੇ ਲਈ ਬਣਾ ਸਕਦੇ ਹੋ, ਪਾਰਟੀ ਵੇਅਰ ਸੂਟ ਬਣਦਾ ਵਧੀਆ। ਇਸ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤੇਰ੍ਹਾਂ ਸੌ ਰੁਪਏ। ਜੇ ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟ ਜਿਹੜਾ ਹੈਗਾ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ ਜੀ। ਤੇਰ੍ਹਾਂ ਸੌ ਰੁਪਏ ਸੂਟ ਦਾ ਰਹੂਗਾ ਪ੍ਰਾਈਜ਼। ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸਦੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਸ਼ਰਟ ਦੀ ਪ੍ਰਿੰਟਿੰਗ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕੱਪੜਾ। ਇਹ ਆਪਣੇ ਕੋਲ ਆਰਕੰਡੀ ਦਾ ਜਿਹੜਾ ਹੈਗਾ ਸ਼ਰਟ ਦਾ ਪੀਸ ਹੈਗਾ ਆਰਕੰਡੀ ਦਾ, ਤੇ ਇਸ ਦੇ ਨਾਲ ਆਪਣੇ ਕੋਲੇ ਲੱਗੀ ਹੋਈ ਹੈ ਕਾਟਨ ਦੀ ਜਿਹੜੀ ਬਾਟਮ ਹੈ। ਇਸ ਦੇ ਉੱਪਰ ਆਪਾਂ ਵਰਕ ਕੀਤਾ ਇਸ ਤਰ੍ਹਾਂ। ਬਾਟਮ ਦੇ ਉੱਪਰ ਕਲਰ ਥੋੜ੍ਹਾ ਜਿਹਾ ਲਾਈਟ ਆ ਰਿਹਾ, ਬਿਲਕੁਲ ਹੀ ਗ੍ਰੀਨ ਜਿਹਾ ਕਲਰ ਹੈ, ਇਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਡਾਰਕ ਹੈ, ਇਹਦੇ ਵਿੱਚ ਥੋੜ੍ਹਾ ਜ਼ਿਆਦਾ ਲਾਈਟ ਹੈ। ਇਸ ਤਰ੍ਹਾਂ ਦਾ ਆਪਾਂ ਇਹਦੇ ਸਲਵਾਰ ਦੇ ਉੱਪਰ ਵਰਕ ਕੀਤਾ, ਥੋੜ੍ਹਾ ਥੋੜ੍ਹਾ ਸਲਵਾਰ ਦੇ ਵਿੱਚ ਸੈਲਫ ਪ੍ਰਿੰਟ ਵੀ ਹੈਗਾ ਇਸ ਤਰ੍ਹਾਂ ਦਾ, ਨੇੜੇ ਤੋਂ ਦੇਖ ਸਕਦੇ ਹੋ।
ਇਸ ਦੇ ਨਾਲ ਵੀ ਆਪਾਂ ਰੱਖਿਆ ਟੈਬੀ ਦਾ ਦੁਪੱਟਾ, ਇਸ ਤਰ੍ਹਾਂ ਦਾ ਸਿੰਪਲ ਦੁਪੱਟਾ ਰੱਖਿਆ ਇਸ ਦੇ ਨਾਲ ਵੀ। ਬਹੁਤ ਹੀ ਜਿਹੜਾ ਸੋਹਣਾ ਇਹ ਪੀਸ ਬਣ ਕੇ ਤਿਆਰ ਹੋਇਆ, ਇਸ ਤਰ੍ਹਾਂ ਦਾ ਬਣਦਾ ਇਹ ਸੂਟ। ਕਲਰ ਇਸ ਦੇ ਨਾਲੋਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਹੀ ਹਾਂ, ਥੋੜ੍ਹਾ ਜਿਹਾ ਜ਼ਿਆਦਾ ਡਾਰਕ ਹੈ, ਇਹਦੇ ਵਿੱਚ ਥੋੜ੍ਹਾ ਜ਼ਿਆਦਾ ਲਾਈਟ ਆ ਰਿਹਾ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਪੰਦਰਾਂ ਸੌ ਰੁਪਏ। ਜੇ ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟ ਜਿਹੜੇ ਪਸੰਦ ਆਉਂਦੇ ਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਆ ਕਰੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਕੁਆਲਿਟੀ ਦਾ ਕੱਪੜਾ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਬ੍ਰਾਂਡ ਦੇ ਸੂਟ ਹੈ। ਇਸ ਤੋਂ ਅਗਲਾ ਹੈਗਾ ਇਸ ਤਰ੍ਹਾਂ ਦਾ, ਇਹ ਵੀ ਆਪਣੇ ਕੋਲ ਆਰਕੰਡੀ ਦੀ ਸ਼ਰਟ ਹੈਗੀ ਹੈ। ਇਹ ਇੱਕ ਵਾਰ ਥੋੜ੍ਹਾ ਜਿਹਾ ਹਾਰਡ ਜਿਹਾ ਲੱਗਦਾ, ਪਰ ਜਦੋਂ ਇਹ ਆਪਾਂ ਖੁਦ ਇਹ ਸੂਟ ਸਿਲਾਈ ਕੀਤੇ ਨੇ, ਬਹੁਤ ਹੀ ਜ਼ਿਆਦਾ ਸੋਫਟ ਹੋ ਜਾਂਦੀ ਹੈ ਇਹ ਕਮੀਜ਼ ਦਾ ਕੱਪੜਾ ਇਹਨਾਂ ਦਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਇਹਦਾ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਦਾ ਇਹਦਾ ਹੈਗਾ ਸ਼ਰਟ ਦਾ ਪੀਸ, ਇਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਸ ਦੀ। ਇਸ ਦੇ ਨਾਲ ਆਜੂਗੀ ਇਸ ਦੀ ਬਾਟਮ, ਬਹੁਤ ਹੀ ਜ਼ਿਆਦਾ ਸੋਹਣਾ ਇਹਦੀ ਜਿਹੜੀ ਹੈਗਾ ਬਾਟਮ ਦਾ ਕੱਪੜਾ ਇਸ ਤਰ੍ਹਾਂ ਦਾ ਥੋੜ੍ਹਾ ਥੋੜ੍ਹਾ ਇਸ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ, ਇਸ ਤਰ੍ਹਾਂ ਦਾ ਥੋੜ੍ਹਾ ਥੋੜ੍ਹਾ ਇਸ ਦੇ ਵਿੱਚ ਪ੍ਰਿੰਟ ਹੈ। ਬਿਲਕੁਲ ਗਾਜਰੀ ਜਿਹਾ ਕਲਰ ਇਸ ਦੀ ਸਲਵਾਰ ਦਾ ਤੇ ਸ਼ਰਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਸੂਟ ਹੈ। ਨਾਲ ਸਟੈਂਪ ਹੈਗੀ, ਆਪਾਂ ਤੁਹਾਨੂੰ ਬਿਨਾਂ ਸਟੈਂਪ ਤੋਂ ਕੋਈ ਕੱਪੜਾ ਨਹੀਂ ਦਿੰਦੇ। ਔਰਗੰਡੀ ਦਾ ਜਿਹੜਾ ਹੈਗਾ ਜਿਹੜਾ ਸੂਟ ਹੈ ਇਹ ਆਪਣੇ ਕੋਲੇ ਵਿਦਆਊਟ ਜਿਹੜਾ ਹੈ ਦੁਪੱਟਾ, ਦੁਪੱਟਾ ਤੁਹਾਡੀ ਆਪਣੀ ਚੋਇਸ ਆ, ਤੁਸੀਂ ਲਵਾਉਣਾ ਤਾਂ ਲਵਾ ਸਕਦੇ ਹੋ, ਸਕਿਪ ਕਰਨਾ ਤਾਂ ਉਹ ਵੀ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਹੈਗਾ ਪ੍ਰਾਈਜ ਇੱਕ ਹਜ਼ਾਰ ਪੰਜਾਹ ਰੁਪਏ ਵਿਦਆਊਟ ਦੁਪੱਟਾ। ਇਸ ਤੋਂ ਅਗਲਾ ਇਹਦੇ ਵਿੱਚ ਇੱਕ ਆਪਣੇ ਕੋਲ ਇਹ ਕਲਰ ਹੈਗਾ, ਇਹਦੀ ਸ਼ਰਟ ਦਾ ਕਲਰ ਇਸ ਤਰ੍ਹਾਂ ਦਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਜਿਹੜਾ ਸਰਦਾਰੀ ਜਿਹਾ ਕਲਰ ਹੈ। ਇਸ ਤਰ੍ਹਾਂ ਦੀ ਇਸਦੀ ਸ਼ਰਟ ਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ। ਇਹ ਵੀ ਆਰਕੰਡੀ ਦੀ ਸ਼ਰਟ ਰਹੂਗੀ ਜੀ ਕਾਟਨ ਦੀ, ਇਸ ਦੇ ਨਾਲ ਇਸ ਤਰ੍ਹਾਂ ਦਾ ਸੈਲਫ ਪ੍ਰਿੰਟ ਹੈ ਜਿਹੜੀ ਬਾਟਮ ਲੱਗੀ ਹੈ। ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਬਹੁਤ ਹੀ ਜ਼ਿਆਦਾ ਜਿਹੜੇ ਸੋਹਣੇ ਸੂਟ ਹੈ ਜੀ ਇਹ, ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਕੱਪੜਾ ਇਹਨਾਂ ਦਾ ਸੋਫਟ ਹੈ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ। ਇਸ ਦੇ ਨਾਲ ਵੀ ਦੁਪੱਟਾ ਆਪਾਂ ਨਹੀਂ ਰੱਖਿਆ, ਦੁਪੱਟਾ ਤੁਸੀਂ ਲਵਾਉਣਾ ਚਾਹੁੰਦੇ ਹੋ ਤਾਂ ਆਪ ਨੂੰ ਦੱਸ ਸਕਦੇ ਹੋ। ਵਿਦਆਊਟ ਦੁਪੱਟਾ ਲੈਣਾ ਵਿਦਆਊਟ ਦੁਪੱਟਾ ਲੈ ਸਕਦੇ ਹੋ। ਇਸ ਤਰ੍ਹਾਂ ਹੈਗਾ ਜਿਹੜੇ ਸਾਰੇ ਸੂਟਾਂ ਦੇ ਆਪਣੇ ਸਟੈਂਪ ਲੱਗੀ ਹੁੰਦੀ ਹੈ। ਕੁਆਲਿਟੀ ਦਾ ਕੱਪੜਾ ਜੀ, ਕੱਪੜਾ ਤੁਸੀਂ ਇੱਕ ਇੱਕ ਸੂਟ ਆਪਣੇ ਕੋਲੋਂ ਜ਼ਰੂਰ ਮੰਗਵਾ ਕੇ ਦੇਖਿਆ ਕਰੋ, ਤੁਹਾਨੂੰ ਕੱਪੜੇ ਦਾ ਪਤਾ ਲੱਗ ਜਾਂਦਾ। ਰੇਟ ਬਿਲਕੁਲ ਹੀ ਜਾਇਜ਼ ਨੇ ਅਤੇ ਬਾਕੀ ਜਿਹੜੀ ਸ਼ਿਪਿੰਗ ਹੈ ਤੁਹਾਨੂੰ ਐਕਸਟਰਾ ਲੱਗੇਗੀ ਜੀ, ਕਿਉਂਕਿ ਆਪਾਂ ਜਿਹੜੀ ਸ਼ਿਪਿੰਗ ਹੈ ਵਿੱਚ ਐਡ ਨਹੀਂ ਕਰਦੇ ਸੂਟਾਂ ਦੇ। ਇਹਨਾਂ ਸੂਟਾਂ ਦਾ ਜਿਹੜਾ ਹੈਗਾ ਵਿਦਆਊਟ ਦੁਪੱਟਾ ਹੈ ਇੱਕ ਹਜ਼ਾਰ ਪੰਜਾਹ ਰੁਪਏ। ਜਿਨ੍ਹਾਂ ਨੇ ਵੀ ਇਹ ਸੂਟ ਜਿਹੜੇ ਹੈਗੇ ਲੈਣੇ ਆ, ਪਲੀਜ਼ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਦਿਆ ਕਰੋ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਲੌਂਗ ਟਾਈਮ ਬਾਅਦ ਤੁਹਾਡੇ ਨਾਲ ਜਿਹੜੀ ਹੈਗੀ ਆ ਲੌਂਗ ਵੀਡੀਓ ਸ਼ੇਅਰ ਕੀਤੀ ਹੈ ਸੂਟਾਂ ਦੀ, ਪਰ ਹੁਣ ਆਪਾਂ ਤੁਹਾਡੇ ਨਾਲ ਡੇਲੀ ਇਹ ਸੂਟਾਂ ਦੀਆਂ ਜਿਹੜੀਆਂ ਵੀਡੀਓ ਸ਼ੇਅਰ ਕਰਿਆ ਕਰਾਂਗੇ। ਤੁਹਾਨੂੰ ਮੈਂ ਦੱਸਿਆ ਹੀ ਸੀ ਥੋੜ੍ਹੀ ਜਿਹੀ ਮੈਡੀਕਲ ਪ੍ਰੋਬਲਮ ਸੀ, ਇਸ ਕਰਕੇ ਵੀਡੀਓ ਜਿਹੜੀਆਂ ਨਹੀਂ ਆ ਰਹੀਆਂ ਸੀ। ਹੁਣ ਆਪਣੀਆਂ ਵੀਡੀਓ ਆਇਆ ਕਰਨਗੀਆਂ, ਜ਼ਰੂਰ ਦੇਖਿਆ ਕਰੋ ਜੀ, ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।